ਇੱਕ ਇੱਕ ਚਾਹੀ ਪਰਿਵਾਰ ਨੂੰ ਇਹਨਾਂ ਨੂੰ ਜਿਹੜਾ ਟਿਕਟ ਦੇ ਕੇ ਨਵਾਜਿਆ ਹੈ ਇਹਨਾਂ ਦੇ ਤਾਹ ਦਿਲੋਂ ਧੰਵਾਦਿਆਂ ਤੇ ਐਡੇ ਇਮਾਨਦਾਰ ਤੇ ਨੇਕ ਇਨਸਾਨ ਨੂੰ ਜਿਹੜਾ ਵਾ ਕਾਂਗਰਸ ਦੇ ਟਿਕਟ ਦੇ ਕੇ ਨਵਾਜਿਆ ਹੈ ਅੱਜ ਤੇ ਬਹੁਤ ਮੁਬਾਰਕ ਵਾਲੀ ਘੜੀ ਹੈ ਕੀ ਰੰਧਾਵਾ ਸਾਹਿਬ ਨੂੰ ਟਿਕਟ ਮਿਲਣ ਨਾਲ ਵਰਕਰਾਂ ਚ ਇਹਨਾਂ ਤੁਸੀਂ ਆ ਕਿ ਬਟਾਲੇ ਦੇ ਵਰਕਰ ਤੁਸੀਂ ਵੇਖਣ ਦਿਓ ਕਿਦਾਂ ਹਜੂਮ ਬਣ ਕੇ ਅੱਜ ਇਕੱਠੇ ਹੋ ਗਏ ਨੇ ਇਹ ਦੇਖੋ ਜੀ ਕਾਂਗਰਸ ਤੇ ਜੀਬੀ ਤੇ ਕਾਲੀਦਾ ਲਿਆ ਉਹ ਐਰ ਕਾਂ ਦਫਾੜਿਆ ਤੇ ਸਾਨੂੰ ਆਸ ਹੈ ਕਿ ਬਹੁਤ ਵੱਡੀ ਲੀਡ ਨਾਲ ਇਹ ਜਿੱਤ ਕੇ ਇਹ ਸੀਟ ਜਿਹੜੀ ਆ ਕਾਂਗਰਸ ਦੀ ਝੋਲੀ ਪਾਉਣਗੇ ਆਮਲ ਬੰਦਿਆਂ ਵਾਂਗ ਲੋਕਾਂ 'ਚ ਵਿਚਰਦੇ ਰਹੇ ਨੇ ਲੋਕਾਂ ਦੇ ਕੰਮ ਕਰਾਉਂਦੇ ਰਹੇ ਨੇ ਹਜ਼ਾਰਾਂ ਪਰਿਵਾਰ ਨੇ ਸਾਡੇ ਨੇੜੇ-ਤੇੜੇ ਜਿਨ੍ਹਾਂ ਨੇ ਇਹ ਰੰਧਾਵਾ ਸਾਹਿਬ ਕੋਲੋਂ ਫਾਇਦੇ ਲਏ ਨੇ ਤੇ ਰੰਧਾਵਾ ਸਾਹਿਬ ਉਹਨਾਂ ਦੇ ਦੁੱਖ-ਸੁੱਖ 'ਚ ਹਰ ਵੇਲੇ ਕੰਮ ਆਇਆ ਲੋਕਾਂ ਦਾ ਵਿਸ਼ਵਾਸ ਆ ਉਹ ਆਮ ਆਦਮੀ ਪਾਰਟੀ ਤੋਂ ਉੱਠ ਚੁੱਕਾ ਵਾ ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਤੁਹਾਂ ਸਾਰਾ ਵੇਖਿਆ ਹੀ ਐ ਜਿਹੜਾ ਦਾਵਾ ਉਹਨਾਂ ਨੂੰ ਟਿਕਟ ਮਿਲ ਗਈ ਕਿਸ ਸਮੇਂ ਅਸੀਂ ਦਿਲ ਦੀਆਂ ਗੱਲਾਂ ਤੋਂ ਖੜਗੇ ਸਾਹਿਬ ਦੇ ਸੋਨੀਆ ਜੀ ਦੇ ਰਾਹੁਲ ਜੀ ਦੇ ਪ੍ਰਿੰਕਾ ਜੀ ਦੇ ਤਾਦੂ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਇੱਕ ਟਕਸਾਲੀ ਪਰਿਵਾਰ ਨੂੰ ਵੱਡੇ ਭਾਵਾ ਸਾਹਿਬ ਵੀ ਸ਼ੁਰੂ ਤੋਂ ਕਾਂਗਰਸ ਚ ਰਹੇ ਦੇ ਟਕਸਾਲੀ ਤੇ ਤੜਾਲੇਦਾਰ ਕਾਂਗਰਸੀ ਇਹ ਵੀ ਟਕਸਾਲੀ ਕਾਂਗਰਸੀ ਨੇ ਇਹ ਨਾਮ ਜਿਹੜੇ ਟਿਕਟ ਦੇ ਕੇ ਨਵਾਜਿਆ ਹੈ ਅਸੀਂ ਸਾਰੇ ਹਲਕਾ ਗਰਦਾਸਪੁਰ ਦੇ ਨਿਵਾਸੀ ਇਹਨਾਂ ਦੇ ਤਰ ਜਲੋਂ ਤੋਂ ਹਾਦਿਆਂ ਕਿ ਐਡੇ ਇਮਾਨਦਾਰ ਤੇ ਨੇਕ ਇਨਸਾਨ ਨੂੰ ਜਿਹੜਾ ਵਾ ਕਾਂਗਰਸ ਦੀ ਟਿਕਟ ਦੇ ਕੇ ਨਵਾਜਿਆ ਹੈ ਤੇ ਸਾਨੂੰ ਆਸ ਹੈ ਕਿ ਬਹੁਤ ਵੱਡੀ ਲੀਡ ਨਾਲ ਇਹ ਜਿੱਤ ਕੇ ਇਹ ਸੀਟ ਜਿਹੜੀ ਆ ਕਾਂਗਰਸ ਦੀ ਚੋਰੀ ਪਾਉਣਗੇ ਸਰਮਸ਼ੋਕੀ ਬਹੁਤ ਮੁਕਾਬਲਾ ਕਿਦਾਂ ਹੋਏਗਾ ਕਰਦਾ ਮੁਕਾਬਲਾ ਬਚੋ ਤਰਫਾ ਮੁਕਾਬਲਾ ਹਾਂਜੀ ਇਹ ਦੇਖੋ ਜੀ ਉਹ ਕਾਂਗਰਸ ਤੇ ਦੂਜੀ ਆਪਣਾ ਜੀਜੇਪੀ ਤੇ ਕਾਲੀ ਦਾ ਲਿਆ ਉਹ ਐਰਕਾ ਦਫਾੜਿਆ ਅੱਗੇ ਇਕੱਠੇ ਹੁੰਦੇ ਸੀ ਤਾਂ ਕੁਝ ਨਾ ਕੋਈ ਮੁਕਾਬਲਾ ਦਿੰਦੇ ਸੀ ਹੁਣ ਜਿਹੜਾ ਲੋਕਾਂ ਦਾ ਵਿਸ਼ਵਾਸ ਆ ਉਹ ਆਮ ਆਦਮੀ ਪਾਰਟੀ ਤੋਂ ਉੱਠ ਚੁੱਕਾ ਵਾ ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਤੁਹਾਂ ਸਾਰਾ ਵੇਖਿਆ ਹੀ ਐ ਤੇ ਇਹ ਕਾਂਗਰਸ ਪਾਰਟੀ ਆ ਜਿਹਦੀ ਆ ਵੇਲੇ ਹਵਾ ਦਿਨੋ ਦਿਨ ਵਧ ਗਈ ਆ ਤੇ ਪੰਜਾਬ ਚ ਕਾਂਗਰਸ ਦਾ ਜਿਆਦਾ ਜੋਰ ਆ ਮੈਨੂੰ ਐਸਾ ਕਿ ਵੱਧ ਤੋਂ ਵੱਧ ਜਿਸ ਤਰ੍ਹਾਂ ਦੂਸਰੇ ਦੇ ਐਵੇਂ ਝੂੜੀ ਮਾਰੀ ਜਾਂਦੇ ਹਨ ਜੀ 13 0 13 0 ਸਾਨੂੰ ਆਸ ਹੈ ਵੀ ਕਾਂਗਰਸ 13 ਦੀਆਂ 13 ਸੀਟਾਂ ਪੰਜਾਬ ਦੇ ਜਿੱਤ ਕੇ ਜਾਊਗੀ ਤੇ ਉੱਪਰ ਵੀ ਆਸ ਹੈ ਵੀ ਕਾਂਗਰਸ ਜਿਹੜੀ ਹੈ ਜਿਸ ਤਰ੍ਹਾਂ ਦਿਨੋਂ ਦਿਨ ਇਹ ਵੱਧਦੀ ਜਾ ਰਹੀ ਆ ਭਾਜੀ ਵਧਣ ਲਈ ਹੈ ਇਹ ਸਰਕਾਰ ਬਣਾਉਣ ਦੀ ਸੰਜੀਵ ਅੱਜ ਤੇ ਬਹੁਤ ਮੁਬਾਰਕ ਵਾਲੀ ਘੜੀ ਆ ਕਿਰਨਦਾਵਾ ਸਾਹਿਬ ਨੂੰ ਟਿਕਟ ਮਿਲਣਾ ਵਰਕਰਾਂ ਚ ਇਨਾ ਤੁਸੀਂ ਐ ਕਿ ਬਟਾਲੇ ਦੇ ਵਰਕਰ ਤੁਸੀਂ ਵੇਖਣ ਦਿਓ ਕਿਦਾਂ ਹਜੂਮ ਬਣ ਕੇ ਅੱਜ ਇਕੱਠੇ ਹੋ ਗਏ ਨੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਰੰਦਾਵਾ ਸਾਹਿਬ ਇੱਕ ਧਾਕੜ ਲੀਡਰ ਨੇ ਤੇ ਉਹਨਾਂ ਦੇ ਆਨ ਨਾਲ ਜਿਹੜੀ ਇੱਥੇ ਸਾਡੀ ਧੜੇਬੰਦੀ ਹੈ ਖਤਮ ਹੋ ਗਈ ਇੱਕ ਜੋਟ ਹੋ ਕੇ ਕਾਂਗਰਸੀ ਵਰਕ ਕਰਨਗੇ ਤੇ ਇਹ ਸੀਟ ਜਿੱਤ ਕੇ ਰਾਹੁਲ ਗਾਂਧੀ ਉੱਤੇ ਹਰਾਈ ਕਮਾਂਡ ਦੀ ਝੋਲੀ ਚ ਪਾਈ ਜਾਏਗੀ ਲੱਗਦਾ ਕਿ ਜਿਸ ਤਰੀਕੇ ਨਾਲ ਲੋਕਲ ਕੈਂਡੀਡੇਟ ਮੰਗਦੇ ਸਾਰੇ ਕੈਂਡੀਡੇਟ ਲੋਕਲ ਹੋਗੇ ਮੁਕਾਬਲਾ ਕਰੇਗਾ ਨੇ ਲੋਕਲ ਤੇ ਚਲੋ ਸਾਰੇ ਹੀ ਨੇ ਪਰ ਉਹ ਬੰਦਾ ਜਿਹੜਾ ਇੱਕ ਉੱਚੀਆਂ ਪੋਜੀਸ਼ਨਾਂ ਤੇ ਰਿਹਾ ਤੇ ਆਪਣੀ ਜਨਤਾ 'ਚ ਵਿਚਰਦਾ ਰਿਹਾ ਇਹ ਡਿਪਟੀ ਸੀਐਮ ਵੀ ਰਹੇ ਨੇ ਤਦ ਵੀ ਇਹ ਆਮ ਬੰਦਿਆਂ ਵਾਂਗ ਲੋਕਾਂ 'ਚ ਵਿਚਰਦੇ ਰਹੇ ਨੇ ਲੋਕਾਂ ਦੇ ਕੰਮ ਕਰਾਉਂਦੇ ਰਹੇ ਨੇ ਹਜ਼ਾਰਾਂ ਪਰਿਵਾਰ ਨੇ ਸਾਡੇ ਨੇੜੇ ਤੇਰੇ ਜਿਨ੍ਹਾਂ ਨੇ ਇਹ ਰੰਧਾਵਾ ਸਾਹਿਬ ਨੂੰ ਬਹੁਤ ਫਾਇਦੇ ਲਏ ਨੇ ਤੇ ਰੰਧਾਵਾ ਸਾਹਿਬ ਉਹਨਾਂ ਦੇ ਦੁੱਖ ਸੁੱਖ 'ਚ ਹਰ ਵੇਲੇ ਕੰਮ ਆਏ ਨੇ ਮੁੱਦਾ ਸਾਡਾ ਤੇ ਇਹ ਹੀ ਹੈ ਕਿ ਲੋਕਲ ਕੈਂਡੀਡੇਟ ਆ ਤਾਕਤ ਲੀਡਰ ਆ ਤੇ ਵਿਕਾਸ ਸਾਡੀ ਜਿਹੜੀ ਇੰਡਸਟਰੀ ਦੀ ਆਵਾਜ਼ ਆ ਸਾਡੇ ਜਿਹੜੇ ਸ਼ਹਿਰ ਦੀ ਆਵਾਜ਼ ਆ ਸਾਡੇ ਜਿਹੜੇ ਜ਼ਿਲ੍ਹੇ ਦੀ ਆਵਾਜ਼ ਆ ਇਹ ਹਾਈ ਕਮਾਂਡ ਦੇ ਕੁੱਤੇ ਜਾ ਇਹ ਲੋਕ ਸਭਾ ਜੁਤੇ ਜਾ ਕੇ ਬੋਲਣ ਕਿ ਇਹ ਧਾਕੜ ਲੀਡਰ ਐ ਬੋਲ ਸਕਦੇ ਨੇ ਇੱਕ ਟਕਸੀਦੀ ਪਰਿਵਾਰ ਨੂੰ ਇਹਨਾਂ ਨੂੰ ਜਿਹੜਾ ਟਿਕਟ ਦੇ ਕੇ ਨਵਾਜਿਆ ਇਹਨਾਂ ਨੇ ਤੈਰ ਦਿਲੋਂ ਧਰਵਾਦਿਆ ਤੇ ਐਡੇ ਇਮਾਨਦਾਰ ਤੇ ਨੇਕ ਇਨਸਾਨ ਨੂੰ ਜਿਹੜਾ ਵਾ ਕਾਂਗਰਸੀ ਟਿਕਟ ਦੇ ਕੇ ਨਵਾਜਿਆ ਅੱਜ ਤੇ ਬਹੁਤ ਮੁਬਾਰਕ ਵਾਲੀ ਘੜੀ ਆ ਕੀ ਰੰਦਾਵਾ ਸਾਹਿਬ ਨੂੰ ਟਿਕਟ ਮਿਲਣਾ ਵਰਕਰਾਂ ਚ ਨਾ ਤੁਸੀਂ ਐ ਕਿ ਬਟਾਲੇ ਦੇ ਵਰਕਰ ਤੁਸੀਂ ਵੇਖਣ ਦਿਓ ਕਿਦਾਂ ਹਜੂਮ ਬਣ ਗਿਆ ਅੱਜ ਇਕੱਠੇ ਹੋ ਗਏ ਨੇ ਇਹ ਦੇਖੋ ਜੀ ਕਾਂਗਰਸ ਤੇ ਜੀਜੇਪੀ ਤੇ ਕਾਲੀਦਾ ਲਿਆ ਉਹ ਐਰਕਾਂ ਦਫਾੜਿਆ ਤੇ ਸਾਨੂੰ ਆਸ ਹੈ ਕਿ ਬਹੁਤ ਵੱਡੀ ਲੀਡ ਨਾਲ ਇਹ ਜਿੱਤ ਕੇ ਇਹ ਸੀਟ ਜਿਹੜੀ ਆ ਕਾਂਗਰਸ ਦੀ ਚੋਰੀ ਪਾਉਂਗੇ ਆਮਲ ਬੰਦਿਆਂ ਵਾਂਗ ਲੋਕਾਂ ਚ ਵਿਚਰਦੇ ਰਹੇ ਨੇ ਲੋਕਾਂ ਦੇ ਕੰਮ ਕਰਾਉਂਦੇ ਰਹੇ ਨੇ ਹਜ਼ਾਰਾਂ ਪਰਿਵਾਰ ਨੇ ਸਾਡੇ ਨੇੜੇ ਤੇਰੇ ਜਿਨ੍ਹਾਂ ਨੇ ਇਹ ਰੰਧਾਵਾ ਸਾਹਿਬ ਕੋਲੋਂ ਫਾਇਦੇ ਲਏ ਨੇ ਤੇ ਰੰਧਾਵਾ ਸਾਹਿਬ ਉਹਨਾਂ ਦੇ ਦੁੱਖ ਸੁੱਖ ਚ ਹਰ ਵੇਲੇ ਕੰਮ ਆਇਆ ਲੋਕਾਂ ਦਾ ਵਿਸ਼ਵਾਸ ਆ ਉਹ ਆਮ ਆਦਮੀ ਪਾਰਟੀ ਤੋਂ ਉੱਠ ਚੁੱਕਾ ਵਾ ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਤੁਹਾਂ ਸਾਰਾ ਵੇਖਿਆ ਹੀ ਐ ਰੰਧਾਵਾ ਉਹਨਾਂ ਨੂੰ ਟਿਕਟ ਮਿਲ ਗਈ ਕਿ ਸਮਝ ਅਸੀਂ ਦਿਲ ਦੀਆਂ ਗੱਲਾਂ ਤੋਂ ਖੜਕੇ ਸਾਹਿਬ ਦੇ ਸੋਨੀਆ ਜੀ ਦੇ ਰਾਹੁਲ ਜੀ ਦੇ ਪ੍ਰਿੰਕਾ ਜੀ ਦੇ ਤਹਿ ਦਰੁ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਇੱਕ ਟਕਸਾਲੀ ਪਰਿਵਾਰ ਨੂੰ ਵੱਡੇ ਹੰਦਾਵਾ ਸਾਹਿਬ ਵੀ ਸ਼ੁਰੂ ਤੋਂ ਕਾਂਗਰਸ ਚ ਰਹੇ ਦੇ ਟਕਸਾਲੀ ਤੇ ਢੜਲੇਦਾਰ ਕਾਂਗਰਸੀ ਇਹ ਵੀ ਟਕਸਾਲੀ ਕਾਂਗਰਸੀ ਨੇ ਇਹਨਾਂ ਨੂੰ ਜਿਹੜਾ ਟਿਕਟ ਦੇ ਕੇ ਨਵਾਜਿਆ ਹੈ ਅਸੀਂ ਸਾਰੇ ਹਲਕਾ ਗਰਦਾਸਪੁਰ ਦੇ ਨਿਵਾਸੀ ਇਹਨਾਂ ਨੇ ਤੈਅ ਦਿਲੋਂ ਤਰਵਾਦੀਆਂ ਕਿ ਐਡੇ ਇਮਾਨਦਾਰ ਤੇ ਨੇਕ ਇਨਸਾਨ ਨੂੰ ਜਿਹੜਾ ਵਾ ਕਾਂਗਰਸੀ ਟਿਕਟ ਦੇ ਕੇ ਨਵਾਜਿਆ ਹੈ ਤੇ ਸਾਨੂੰ ਆਸ ਹੈ ਕਿ ਬਹੁਤ ਵੱਡੀ ਲੀਡ ਨਾਲ ਇਹ ਜਿੱਤ ਕੇ ਇਹ ਸੀਟ ਜਿਹੜੀ ਆ ਕਾਂਗਰਸ ਦੀ ਚੋਰੀ ਪਾਉਂਗੇ ਚਿਰ ਵਿੱਚ ਸਭ ਕੀ ਬਹੁਤ ਮੁਕਾਬਲਾ ਕਿਦਣਾ ਹੋਇਆ ਚੋਕਾ ਕੰਦਾ ਮੁਕਾਬਲਾ ਵਾ ਚੋਹ ਤਰਫਾ ਮੁਕਾਬਲਾ ਹਾਂਜੀ ਇਹ ਦੇਖੋ ਜੀ ਉਹ ਕਾਂਗਰਸ ਤੇ ਦੂਜੀ ਆਪਣਾ ਬੀਜੇਪੀ ਤੇ ਕਾਲੀ ਦਾ ਲਿਆ ਉਹ ਏਰਕਾ ਦਫਾੜਿਆ ਅੱਗੇ ਇਕੱਠੇ ਹੁੰਦੇ ਸੀ ਤਾਂ ਕੁਝ ਨਾ ਕੋਈ ਮੁਕਾਬਲਾ ਦਿੰਦੇ ਸੀ ਹੁਣ ਜਿਹੜਾ ਲੋਕਾਂ ਦਾ ਵਿਸ਼ਵਾਸ ਆ ਉਹ ਆਮ ਆਦਮੀ ਪਾਰਟੀ ਤੋਂ ਉੱਠ ਚੁੱਕਾ ਵਾ ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਤੁਹਾਂ ਸਾਰਾ ਵੇਖਿਆ ਹੀ ਆ ਤੇ ਇਹ ਕਾਂਗਰਸ ਪਾਰਟੀ ਆ ਜਿਹਦੀ ਆ ਵੇ ਹਵਾ ਦਿਨੋਂ ਦਿਨ ਵਧ ਰਹੀ ਆ ਤੇ ਪੰਜਾਬ ਚ ਕਾਂਗਰਸ ਦਾ ਜਿਆਦਾ ਜੋਰ ਆ ਮੈਨੂੰ ਐਸਾ ਕਿ ਵੱਧ ਤੋਂ ਵੱਧ ਜਿਸ ਤਰ੍ਹਾਂ ਦੂਸਰੇ ਦੇ ਕੰਮ ਝੂੜੀ ਮਾਰੀ ਜਾਂਦੇ ਨੇ ਜੀ 13 0 13 0 ਸਾਨੂੰ ਆਸ ਆ ਵੀ ਕਾਂਗਰਸ 13 ਦੀਆਂ 13 ਸੀਟਾਂ ਪੰਜਾਬ ਤੋਂ ਜਿੱਤ ਕੇ ਜਾਊਗੀ ਤੇ ਉੱਪਰ ਵੀ ਆਸ ਆ ਵੀ ਕਾਂਗਰਸ ਜਿਹੜੀ ਆ ਜਿਸ ਤਰ੍ਹਾਂ ਦਿਨੋਂ ਦਿਨ ਇਹ ਵੱਧਦੀ ਜਾ ਰਹੀ ਆ ਭਾਜੀ ਵਧਣ ਲਈ ਆ ਇਹ ਸਰਕਾਰ ਬਣਾ ਸਕਦੀ ਸ਼ੰਗੀਪ ਅੱਜ ਤੇ ਬਹੁਤ ਮੁਬਾਰਕ ਵਾਲੀ ਘੜੀ ਆ ਕਿਰਨਦਾਵਾ ਸਾਹਿਬ ਨੂੰ ਟਿਕਟ ਮਿਲਣਾ ਵਰਕਰਾਂ ਚ ਇਹਨਾਂ ਤੋਂ ਸਾ ਇਹ ਕਿ ਬਟਾਲੇ ਦੇ ਵਰਕਰ ਤੁਸੀਂ ਵੇਖਣ ਦਿਓ ਕਿਦਾਂ ਹਜੂਮ ਬਣ ਕੇ ਅੱਜ ਇਕੱਠੇ ਹੋ ਗਏ ਨੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਰਿੰਦਾਵਾ ਸਾਹਿਬ ਇੱਕ ਧਾਕੜ ਲੀਡਰ ਨੇ ਤੇ ਉਹਨਾਂ ਦੇ ਆਨ ਨਾਲ ਜਿਹੜੀ ਇੱਥੇ ਸਾਡੀ ਧੜੇਬੰਦੀ ਹੈ ਖਤਮ ਹੋ ਕੇ ਇੱਕ ਜੋਟ ਹੋ ਕੇ ਕਾਂਗਰਸੀ ਵਰਕਰ ਕਰਨਗੇ ਤੇ ਇਹ ਸੀਟ ਜਿੱਤ ਕੇ ਰਾਹੁਲ ਗਾਂਧੀ ਉੱਤੇ ਹਰਾਏ ਕਮੰਡ ਦੀ ਝੋਲੀ ਚ ਪਾਈ ਜਾਏਗੀ ਲੱਗਦਾ ਕਿ ਜਿਸ ਤਰੀਕੇ ਨਾਲ ਲੋਕਲ ਕੈਂਡੀਡੇਟ ਮੰਗਦੇ ਸਾਰੇ ਕੈਂਡੀਡੇਟ ਲੋਕਲ ਹੋਗੇ ਮੁਕਾਬਲਾ ਕਰਦੇ ਨੇ ਲੋਕਲ ਤੇ ਚਲੋ ਸਾਰੇ ਹੀ ਨੇ ਪਰ ਉਹ ਬੰਦਾ ਜਿਹੜਾ ਇੱਕ ਉੱਚੀਆਂ ਪੋਜੀਸ਼ਨਾਂ ਤੇ ਰਿਹਾ ਤੇ ਆਪਣੀ ਜਨਤਾ 'ਚ ਵਿਚਰਦਾ ਰਿਹਾ ਇਹ ਡਿਪਟੀ ਸੀਐਮ ਵੀ ਰਹੇ ਨੇ ਤਦ ਵੀ ਇਹ ਆਮ ਬੰਦਿਆਂ ਵਾਂਗ ਲੋਕਾਂ 'ਚ ਵਿਚਰਦੇ ਰਹੇ ਨੇ ਲੋਕਾਂ ਦੇ ਕੰਮ ਕਰਾਉਂਦੇ ਰਹੇ ਨੇ ਹਜ਼ਾਰਾਂ ਪਰਿਵਾਰ ਨੇ ਸਾਡੇ ਨੇੜੇ ਤੇਰੇ ਜਿਨ੍ਹਾਂ ਨੇ ਇਹ ਰੰਧਾਵਾ ਸਾਹਿਬ ਨੂੰ ਬਹੁਤ ਫਾਇਦੇ ਲਏ ਨੇ ਤੇ ਰੰਧਾਵਾ ਸਾਹਿਬ ਉਹਨਾਂ ਦੇ ਦੁੱਖ ਸੁੱਖ 'ਚ ਹਰ ਵੇਲੇ ਕੰਮ ਆਏ ਨੇ ਮੁੱਦਾ ਸਾਡਾ ਤੇ ਇਹ ਹੀ ਹੈ ਕਿ ਲੋਕਲ ਕੈਂਡੀਡੇਟ ਆ ਤਾਕਤ ਲੀਡਰ ਆ ਤੇ ਵਿਕਾਸ ਸਾਡੀ ਜਿਹੜੀ ਇੰਡਸਟਰੀ ਦੀ ਆਵਾਜ਼ ਆ ਸਾਡੇ ਜਿਹੜੇ ਸ਼ਹਿਰ ਦੀ ਆਵਾਜ਼ ਆ ਸਾਡੇ ਜਿਹੜੇ ਜ਼ਿਲ੍ਹੇ ਦੀ ਆਵਾਜ਼ ਆ ਇਹ ਹਾਈ ਕਮਾਂਡ ਦੇ ਕੁੱਤੇ ਜਾ ਇਹ ਲੋਕ ਸਭਾ ਦੇ ਉੱਤੇ ਜਾ ਕੇ ਬੋਲਣ ਇਹ ਧਾਕੜ ਲੀਡਰ ਐ ਬੋਲ ਸਕਦੇ ਨੇ